ਹੁਣ ਤੋਂ ਲੈ ਕੇ ਚਾਹੇ ਦੋ ਸੌ ਸਾਲ ਪੁਰਾਣੀ ਆਪਾਂ ਗੱਲ ਕਰਨੀ ਹੋਵੇ, ਕੀਤਾ ਸੀ, ਮੈਂ ਖਾਣਾ ਖਾਧਾ ਸੀ। ਸੋ ਇਹ ਗੱਲਾਂ ਆਪਾਂ ਕਿਵੇਂ ਕਰਨੀਆਂ ਨੇ? ਨੱਬੇ ਪਰਸੈਂਟ Student ਨੂੰ ਇਹ ਕਨਫਿਊਜ਼ਨ ਹੁੰਦੀ ਹੈ ਕਿ ਜਿੱਥੇ ਸੀ ਆ ਜੇ ਉੱਥੇ ਵਾਜ਼ ਲਾ ਦਿਓ। ਇਹ ਬਹੁਤ ਵੱਡੀ ਮਿਸਕਨਸੈਪਸ਼ਨ ਹੈ। ਸੀ ਵੇਲੇ ਵਾਜ਼ ਲੱਗਦਾ ਜ਼ਰੂਰ ਹੈ, ਇਹ ਨਹੀਂ ਵੀ ਲੱਗਦਾ ਨਹੀਂ, ਪਰ ਸਿਰਫ ਵੀਹ ਪਰਸੈਂਟ ਕੇਸਾਂ 'ਚ। ਅੱਸੀ ਪਰਸੈਂਟ ਕੇਸ ਦੇ ਵਿੱਚ ਜਦੋਂ ਸੀ ਆ ਜਾਂਦੀ ਹੈ ਉਦੋਂ ਵਾਜ਼ ਨਹੀਂ ਲਾਉਣਾ। ਮੈਂ ਹਜ਼ਾਰਾਂ ਸਟੂਡੈਂਟ ਦੇ ਗੋ ਥਰੂ ਹੋਇਆ ਹੋਊਗਾ, ਸਾਰਿਆਂ ਨੂੰ ਇਹੀ ਲੱਗਦਾ ਹੈ ਸੀ ਦਾ ਮਤਲਬ ਵਾਜ਼ ਨਹੀਂ। ਸੋ ਪੁਰਾਣੇ ਟਾਈਮ ਵਿੱਚ ਕੀਤੀ ਗੱਲ ਨੂੰ ਕਿਹੜੇ ਰੂਲ ਦੇ ਨਾਲ ਆਪਾਂ ਦੱਸਣਾ ਹੈ ਜੀ, ਉਹ ਰੂਲ ਕਿਹੜਾ ਜੀ? ਮੈਂ ਸਕਰੀਨ ਤੇ ਡਿਸਪਲੇ ਕਰਨ ਜਾ ਰਿਹਾ। That is subject, verb ਦੀ ਦੂਜੀ ਫਾਰਮ ਤੇ object। ਅੰਗਰੇਜ਼ੀ ਦਾ ਸਭ ਤੋਂ ਸੌਖਾ ਰੂਲ ਹੈ ਤੇ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਇਹ ਰੂਲ ਹੈ। ਜਿਹੜੇ Student ielts ਦਾ ਐਗਜ਼ਾਮ ਦਿੰਦੇ ਆ, ਉਹਨਾਂ ਨੂੰ ਇੱਕ ਕਿਊ ਕਾਰਡ ਆਉਂਦਾ ਹੁੰਦਾ ਹੈ। ਉਹ ਮੋਸਟਲੀ ਅੱਸੀ ਪਰਸੈਂਟ ਕਿਊ ਕਾਰਡ ਪਾਸਟ 'ਚ ਹੁੰਦੇ ਆ ਤੇ ਇੱਕ ਕਿਊ ਕਾਰਡ ਅਗਰ ਉਹ ਲਿਖ ਰਿਹਾ ਵੀਹ ਲਾਈਨਾਂ ਤੇ ਉਹਦੇ 'ਚ ਪੰਦਰਾਂ ਲਾਈਨਾਂ ਇਸੇ ਰੂਲ ਦੇ ਉੱਤੇ ਆਧਾਰਿਤ ਹੁੰਦੀਆਂ ਨੇ। ਉਹ ਸਟੂਡੈਂਟ ਐਵੇਂ ਵਾਜ਼-ਵਾਜ਼ ਲਾਈ ਜਾਂਦੇ ਆ, ਫਿਰ ਉਹਨਾਂ ਦਾ ਗਲਤ ਹੁੰਦਾ ਰਹਿੰਦਾ। ਠੀਕ ਹੈ? ਸੋ ਆਪਣੀ ਕਾਪੀ ਤੇ ਕੀ ਨੋਟ ਕਰੋ ਜੀ, ਸਬਜੈਕਟ, ਵਰਬ ਦੀ ਦੂਜੀ ਫਾਰਮ ਤੇ object ਆਪਾਂ ਲਗਾਉਣੇ ਨੇ। ਆਹ ਪੈਟਰਨ ਮੈਂ ਤੁਹਾਨੂੰ ਸਮਝਾ ਦਿੱਤਾ ਹੈ, ਸਬਜੈਕਟ ਬਾਰੇ ਦੱਸ ਦਿੱਤਾ ਹੈ, ਵਰਬ ਬਾਰੇ ਦੱਸ ਦਿੱਤਾ, object ਦੀਆਂ ਤਿੰਨ ਵੀਡੀਓਜ਼ ਬਣਾ ਦਿੱਤੀਆਂ। ਜਿਨ੍ਹਾਂ ਨੇ ਪੁਰਾਣੀਆਂ ਵੀਡੀਓਜ਼ ਨਹੀਂ ਦੇਖੀਆਂ, ਇੱਕ ਵਾਰੀ ਪਲੀਜ਼ ਪਾਰਟ ਨੰਬਰ ਇੱਕ ਦੀਆਂ ਸਾਰੀਆਂ ਵੀਡੀਓਜ਼ ਦੇਖਿਓ।